ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। MJ Vlogs ਤੇ ਤੁਹਾਡਾ ਸਭ ਦਾ ਸਵਾਗਤ ਹੈ। I hope ਤੁਸੀਂ ਸਭ ਵਧੀਆ ਹੋਵੋਗੇ। ਸੋ ਜਿਵੇਂ ਕਿ ਆਪਾਂ ਤੁਹਾਨੂੰ ਕੱਲ੍ਹ ਦੱਸਿਆ ਸੀ ਕਿ ਅੱਜ ਆਪਾਂ ਆਪਣੇ ਪੇਕੇ ਪਿੰਡ ਆਏ ਹੋਏ ਸੀ ਤੇ ਸ਼ਾਮ ਨੂੰ ਆਪਾਂ ਚੀਮਾ ਸਾਹਿਬ ਗਏ ਸੀਗੇ ਤੇ ਉੱਥੋਂ ਨਿੰਬੂ ਸੀਗੇ ਜਿਹੜੇ ਉਹ ਲੈ ਆਏ ਸੀਗੇ। ਨਿੰਬੂ ਆਪਾਂ ਨੂੰ 150 ਰੁਪਏ ਕਿਲੋ ਪਏ ਨੇਗੇ। ਤੇ ਹੁਣ ਆਪਾਂ ਮਤਲਬ ਨਿੰਬੂ ਦਾ ਅਚਾਰ ਬਣਾਵਾਂਗੇ। ਮੰਮੀ ਹੁਣੀ ਗੁਰੂ ਘਰ ਗਏ ਹੋਏ ਸੀਗੇ, 5:30, 5:45 ਹੋਏ ਹੋਏ ਆ ਸਵੇਰ ਦੇ। ਤੇ ਉਸ ਤੋਂ ਬਾਅਦ ਮੰਮੀ ਆਉਣਗੇ, ਫਿਰ ਆਪਾਂ ਜਿਹੜੀ ਵੀ ਉਹਦੀ ਰੈਸਿਪੀ ਹੋਊਗੀ ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ, ਜਿਵੇਂ ਵੀ ਉਹ ਬਣਾਉਣਗੇ। ਲਓ, ਮੰਮੀ ਹੋਣੀ ਆ ਗਏ ਨੇ, ਗੁਰੂ ਘਰ ਗਏ ਸੀਗੇ। ਬਾਹਲੀ ਲੇਟ ਹੋ ਗਏ ਤੁਸੀਂ ਤਾਂ।
ਹੋਰ, ਅਰਦਾਸ ਹੋਣ ਲੱਗੀ ਸੀ।
ਦਲਜੀਤ ਵੀ ਰਾਤ ਲੇਟ ਆਇਆ ਸੀ, 8:30 ਵੱਜ ਗਏ ਸੀ ਇਹਨੂੰ। ਅੱਜ ਸੁਨੇਹਾ ਉੱਠ ਖੜਿਆ ਨਾ ਇਹ। ਸਿੰਬਰੀ ਆਂਦੀ ਸੀ ਨਾ, ਅੱਧ ਵਿਚਾਲੇ ਹੋਇਆ ਪਿਆ ਸੀ। ਮੈਂ ਵੀ ਜਦ ਉੱਠੀ ਆਂ ਉਦੋਂ ਦੇਖਿਆ ਹੈਗਾ।
ਪਾਪਾ ਛੱਡਿਆ ਤੂੰ। ਪਾਪਾ।
ਲੈ ਮੰਮੀ, ਮੈਂ ਸਾਫ਼ ਕਰ ਦਿੰਨੀ ਆ। ਰੜਕਾ ਕਿੱਥੇ ਆ? ਡੈਡੀ ਜਾ ਰਹੇ ਸੀਗੇ ਅੱਜ ਕੰਮ ਤੇ, ਉਹਦੇ ਕਰਕੇ ਮੰਮੀ ਤਿਆਰੀ ਕਰ ਰਹੀ ਆ।
ਉੱਚੀ ਬੋਲੇ।
ਇਹਦੀ ਸਪੀਕਰ ਖਰਾਬ ਹੈ ਥੋੜਾ ਜਿਹਾ ਫੋਨ ਦਾ, ਤਾਂ ਕਰਕੇ ਆਵਾਜ਼ ਦੀ ਪ੍ਰੋਬਲਮ ਆਉਂਦੀ ਆ। ਫਿਰ ਤੁਸੀਂ ਅੱਜ ਨਿੰਬੂ ਦਾ ਅਚਾਰ ਦੀ ਰੈਸਿਪੀ ਬਣਾਓਗੇ?
ਹਾਂਜੀ, ਬਣਾਵਾਂਗੇ। ਹਾਂਜੀ।
ਨਿੰਬੂ ਦਾ ਅਚਾਰ।
ਬਸ ਹੁਣ ਤਿਆਰ ਕਰ ਦਾਂਗੇ ਆਪਾਂ। ਵੀ ਡੈਡੀ ਨੂੰ ਚਾਹ ਦੇ ਦੀ, ਪਾਪੇ ਨੂੰ ਛੱਡ ਕੇ ਚਾਹ ਦੇ ਦੀ ਬਾਪੂ।
ਲੈ ਵਿਹੜਾ ਸਿੰਬਰਦੀ ਰੜਕਾ। ਉਹ ਠੋਲੂ ਜੇ ਲਈ ਫਿਰਦੀ ਸੀ ਕੱਲ੍ਹ।
ਪਤਾ ਕੀ ਹੈ, ਜੇ ਆਪਾਂ ਸਵੇਰੇ ਤੁਰਦੇ ਆਂਗੇ ਨਾ, ਸੈਰ ਕਰਦੇ ਆ, ਆਪਣੇ ਲੱਤਾਂ ਬਾਹਾਂ ਗੋਡੇ ਤੇਜ਼ਾਬ ਨਹੀਂ ਬਣਦੇ। ਸਵੇਰੇ ਸੰਭਰਨਾ ਚਾਹੀਦਾ, ਲੰਬਾ ਜਿਹਾ ਰੜਕਾ ਲੈ ਕੇ ਸਾਰਾ ਵਿਹੜਾ ਸੰਭਰਨਾ ਚਾਹੀਦਾ।
ਅੱਛਾ, ਜਿਹੜੇ ਨਹੀਂ ਸਿੰਬਰਦੇ ਵਿਚਾਰੇ ਉਹ।
ਉਹ ਪ੍ਰੈਕਟਿਸ ਨਹੀਂ ਹੁੰਦੀ ਨਾ, ਫਿਰ ਸੰਭਰਨਾ ਚਾਹੀਦਾ ਉਹਨਾਂ ਨੂੰ।
ਵੀ ਸੈਰ ਕਰ ਲਓ।
ਸੈਰ ਕਰਨੀ।
ਐਂ ਕਹਿਣਾ ਚਾਹੁੰਦੇ ਹੋ ਤੁਸੀਂ ਤੜਕੇ ਉੱਠ ਕੇ।
ਜਿਹੜੇ ਜੌਬਸ ਤੇ ਜਾਂਦੇ ਨੇ, ਉਹਨਾਂ ਲਈ ਵਿਚਾਰਿਆਂ ਨੂੰ ਵੀ ਕਿੱਥੇ ਟਾਈਮ ਹੁੰਦਾ ਹੈ।
ਇੱਧਰ ਆਪਣੇ ਤਾਂ ਤੋਰੀਆਂ ਬਹੁਤ ਲੱਗੀਆਂ ਹੋਈਆਂ ਨੇ, ਕੱਦੂ।
ਫਿਰ ਭੇਜ।
ਰੋਜ਼ ਕੱਦੂ ਤੋਰੀਆਂ ਖਾਂਦੇ ਆਪਾਂ, ਰੋਜ਼ ਕੱਦੂ।
ਜੀ ਨਹੀਂ ਅੱਕਿਆ ਤੁਹਾਡਾ?
ਇੱਕ ਦਿਨ ਜੀਤੂ ਕਹਿੰਦਾ ਗੋਭੀ ਲਿਆ ਕੇ ਦਿਓ।
ਹਾਂ।
ਫਿਰ ਗੋਭੀ ਲਿਆ ਕੇ ਦਿੱਤੀ ਬਾਈ, 85 ਰੁਪਏ ਕਿਲੋ।
ਗੋਭੀ ਤਾਂ ਬੇਮੌਸਮੀ ਜੀ ਹੈ।
ਉਹ ਵੀ ਪਤਾ ਕਿਹੜੀ ਸੀ? ਉਹਨਾਂ 'ਚ ਲੱਗੀ ਹੁੰਦੀ ਹੈ ਜਿਹੜੀ ਸਟੋਰਾਂ 'ਚ।
ਹਾਂ, ਉਹੀ ਮਿਲਦੀ ਆ ਹੁਣ, ਦੂਜੀ ਤਾਂ ਕਿੱਥੇ ਮਿਲਦੀ ਆ?
ਤਿੰਨ ਚਾਰ ਵਾਰ ਤਾਂ ਧੋਤੀ ਉਹ। ਇਹਦੇ ਵਿੱਚ ਮਿਰਚਾਂ ਪਾ ਲਈਆਂ ਸੀਗੀਆਂ ਰਾਤ।
ਵਿੱਚ ਹੀ ਪਾਤੀਆਂ ਇਹਦੇ ਉਹਨੇ।
ਹੋਰ ਜਦੋਂ ਲੈ ਕੇ ਆਏ ਤੇ ਇਹਨਾਂ ਮਿਰਚਾਂ ਨੂੰ ਇੱਧਰ ਕੱਢੋ।
1.5 ਕੁ ਕਿਲੋ ਤਾਂ ਹੋਣਗੇ, ਹਨਾ?
ਹਾਂਜੀ, ਹੋਣਗੇ ਜੀ ਇਹਦੇ।
ਇੰਨੇ ਮਹਿੰਗੇ ਹੋ ਰਹੇ ਨੇ, ਦੇਖ ਲੈ।
ਕਿੰਨੇ ਰੁਪਏ ਕਿਲੋ ਨੇ?
150 ਰੁਪਏ ਕਿਲੋ ਦਿੱਤੇ ਨੇ।
ਐਤਕੀਂ ਫਿਰ ਗਰਮੀ ਵਾਲੀ ਸੀ ਨਾ, ਤਾਂ ਕਰਕੇ ਬਹੁਤ ਮਹਿੰਗੇ ਨੇ ਜੀ ਨਿੰਬੂ। ਆਪਾਂ ਨੇ ਹੁਣ ਨਿੰਬੂ ਦਾ ਅਚਾਰ ਤਿਆਰ ਕਰਨਾ ਹੈ। ਆਪਾਂ ਇਹਨਾਂ ਨੂੰ ਧੋ ਕੇ ਲੈ ਕੇ ਆ ਰਹੇ ਹਾਂ ਚੰਗੀ ਤਰ੍ਹਾਂ।
ਸਵੇਰੇ ਸਵੇਰੇ?
ਆਹੋ, ਸਵੇਰੇ ਖਾਲੀ ਪੇਟ ਖਾਣਾ ਚਾਹੀਦਾ ਤਾਂ।
ਕਿਉਂ?
ਹੋਰ ਕਬਜ਼ ਨਹੀਂ ਹੁੰਦੀ ਇਹਦੇ ਨਾਲ। ਤੇਜ਼ਾਬ ਨਹੀਂ ਬਣਦਾ ਸੱਚੀ ਲੈ। ਪਹਿਲਾਂ ਮੈਂ ਖਾਂਦੀ ਹੁੰਦੀ ਸੀ ਸ਼ੁਭ, ਸਿਆਲ ਸਿਆਲ ਚ ਸੈੱਟ ਰਹਿੰਦੀ ਸੀ। ਮੈਂ ਤਾਂ ਪਹਿਲੇ ਹੁਣ ਤੁਰ ਕੇ ਜਾਇਆ ਕਰੂੰ ਗੁਰਦੁਆਰੇ, ਮੈਂ ਤਾਂ ਔਖੀ ਹੋ ਰਹੀ ਤੇਜ਼ਾਬ ਨਾਲ ਬਹੁਤ। ਮੈਂ ਤਾਂ
ਤਾਂਹੀਓ ਕਹਿੰਦੀ ਆ ਵੀ ਸਵੇਰੇ ਸਵੇਰੇ ਤੁਰਿਆ ਕਰੋ, ਤੇਜ਼ਾਬ ਬਣਦਾ ਹੈ।
ਤੇਜ਼ਾਬ ਨਹੀਂ ਬਣਦਾ ਇਹਦੇ ਨਾਲ। ਖਾਲੀ ਪੇਟ ਸੇਬ ਖਾਣਾ ਚਾਹੀਦਾ ਹੈ ਬੰਦੇ ਨੂੰ।
ਸਿਰ ਵੀ ਨਹੀਂ ਦੁਖਦਾ ਕਹਿੰਦੇ।
ਨਾ ਸਿਰ ਦੁਖੇ, ਨਾ ਚੱਕਰ ਵੱਕਰ ਆਉਣ, ਨਾ ਇਹ ਅੰਦਰੋਂ ਸਾਰਾ ਸਰੀਰ ਠੀਕ ਰਹਿੰਦਾ। ਹੋਰ ਦੇਵਾਂ?
ਵਾਹ।
ਉਹਨੂੰ ਦੇ ਕੇ ਇੱਕ ਵਾਰ। ਲੈ ਮੈਂ ਨਿੰਬੂ ਤਿਆਰ ਕਰਾਂ। ਆਪਾਂ ਹੁਣ ਨਿੰਬੂ ਦੇ ਅਚਾਰ ਦਾ ਸਮਾਨ ਦੱਸਦੇ ਹਾਂ ਜੀ। ਆਹ ਹੈਗੀ ਖੰਡ।
ਦੇਸੀ ਖੰਡ?
ਹਾਂਜੀ, ਦੇਸੀ ਖੰਡ। ਆਹ ਹੈਗਾ ਜੀਰਾ। ਆਹ ਸਾਰਾ ਮਸਾਲਾ ਵਗੈਰਾ ਜਿਹੜਾ ਨਿੰਬੂ ਦੇ ਅਚਾਰ ਚ ਪੈਂਦਾ, ਖੱਟੇ ਚ ਵੀ ਪੈਂਦਾ, ਮਿੱਠੇ ਚ ਵੀ ਪੈਂਦਾ। ਆਹ ਹੈਗਾ ਜੀ ਨਮਕ। ਠੀਕ ਹੈ, ਆਪਾਂ ਹੁਣ ਇਹਨਾਂ ਨੂੰ ਮਿਕਸ ਕਰਕੇ ਨਿੰਬੂ ਨੂੰ ਭਰ ਕੇ ਅਚਾਰ ਬਣਾ ਕੇ ਰੱਖ ਦਾਂਗੇ। ਠੀਕ ਹੈ ਜੀ।
ਬਿਲਕੁਲ ਆਸਾਨ ਰੈਸਿਪੀ ਹੈ ਨਾ ਇਹ ਤਾਂ।
ਜਮੀ ਬਿਲਕੁਲ ਆਸਾਨ ਹੈ ਜੀ।
ਕੋਈ ਤਾਂ ਉਹ ਕੜਾਹੀ ਚੜਾਉਣ ਦੀ ਲੋੜ ਨਹੀਂ, ਕੁਛ ਕਰਨ ਦੀ ਲੋੜ।
ਜਮੀ ਸੁਖਾਲਾ ਤਰੀਕਾ ਹੈਗਾ, ਆਪਾਂ ਬਹੁਤ ਆਸਾਨੀ ਨਾਲ ਪਾ ਸਕਦੇ ਹਾਂ।
ਵੈਸੇ ਕਦੋਂ ਵੀ ਪਾ ਸਕਦੇ ਹਾਂ ਅਚਾਰ ਤਾਂ, ਕੋਈ ਐ ਟਾਈਮ ਜਿਹਾ ਤਾਂ ਨਹੀਂ ਹੁੰਦਾ?
ਬਾਕੀ ਤਾਂ ਜੀ ਪਾ ਤਾਂ ਕਦੋਂ ਵੀ ਸਕਦੇ ਆਂਗੇ। ਬਾਕੀ ਮੌਸਮ ਦੇ ਹਿਸਾਬ ਨਾਲ ਹੀ ਵਧੀਆ ਪਾਇਆ ਜਾਂਦਾ ਹੈ।
ਜਿਵੇਂ ਹੁਣ ਵਧੀਆ ਠੀਕ ਹੈ
ਜਿਵੇਂ ਹੁਣ ਮੌਸਮ। ਮੌਸਮ ਹੈ ਗਰਮੀ ਦੀ, ਹੁਣ ਵਧੀਆ ਪਾਇਆ ਜਾਂਦਾ।
ਸਿਆਲ ਚ ਤਾਂ ਸੈੱਟ ਨਹੀਂ ਆਉਂਦਾ।
ਸਿਆਲ ਚ ਵੀ ਪੈ ਜਾਂਦਾ ਜੀ, ਪਰ ਨਿੰਬੂ ਘੱਟ ਆਉਂਦੇ ਨੇ।
ਕਿੰਨੀ ਖੰਡ ਪਾਉਂਗੇ? 1.5 ਕਿਲੋ ਨੇਗੇ।
1.5 ਕਿਲੋ ਚ ਜੀ ਕੋਈ ਗੱਲ ਨਹੀਂ।
1 ਕਿਲੋ ਲਈ ਸੀ ਅਸੀਂ।
ਦੇਖ ਕੇ ਸਾਫ ਹਿਸਾਬ ਨਾਲ ਪਾਵਾਂਗੇ।
ਅੱਧੀ ਕਿਲੋ
ਜਿੰਨਾ ਕੁ ਲੱਗੂ ਆਪਾਂ ਓਨਾ ਹੀ ਲਾਵਾਂਗੇ, ਬਾਹਲਾ ਨਹੀਂ ਲਾਉਂਦੇ।
ਅੱਧੀ ਕਿਲੋ ਆ ਨਾ?
ਅੱਧੀ ਕਿਲੋ ਖੰਡ ਪਾ ਲਈ ਜੀ ਕਿਲੋ ਚ। ਤੇ ਹਿਸਾਬ ਨਾਲ ਆਪਾਂ ਨੂਨ ਪਾ ਲੈਣੇ ਆ। ਖੱਟਾ ਮਿੱਠਾ ਅਚਾਰ ਬਣ ਜੂ ਬਹੁਤ ਵਧੀਆ ਇਹ।
ਕਾਲਾ ਨੂਨ ਪਾਉਂਦੇ ਤੁਸੀਂ?
ਕਾਲਾ ਨੂਨ ਵੀ ਪਾ ਸਕਦੇ ਹਾਂ ਜੀ ਆਪਾਂ, ਦੇਸੀ, ਜਿਹੜਾ ਵੀ ਜੀ ਤੁਹਾਡੀ ਮਰਜ਼ੀ ਆ ਉਹ ਨੂਨ ਪਾ ਸਕਦੇ ਹੋ। ਵਿੱਚ ਆਪਾਂ ਨੇ ਜੀ ਜੀਰਾ ਮਿਕਸ ਕਰਨਾ ਹੈ।
ਮਿੱਠਾ ਅਚਾਰ ਤਾਂ ਅਲੱਗ ਤਰੀਕੇ ਨਾਲ ਬਣੂਗਾ ਨਾ?
ਹਾਂਜੀ।
ਮਿੱਠਾ ਤਾਂ
ਉਹਦੇ ਵਿੱਚ ਜੀ ਇਕੱਲੀ ਖੰਡ ਪਾਈ ਜਾਂਦੀ ਹੈ।
ਓਕੇ।
ਆਪ ਹੀ ਖੰਡ ਵਾਲਾ ਪਾ ਲਾਂਗੇ ਆਪਾਂ। ਨਮਕ ਤਾਂ ਉਹਦੇ ਵਿੱਚ ਵੀ ਥੋੜ੍ਹਾ ਜਿਹਾ ਪਊਗਾ ਜੀ। ਆਪਾਂ ਹੁਣ ਜ਼ਿਆਦਾ ਤਾਂ ਇਹ ਫਿਰ ਮਿੱਠੇ ਬਣਾ ਦੇਣੇ ਆ।
ਜ਼ਿਆਦਾਤਰ ਮਿੱਠਾ ਨਿੰਬੂ ਦਾ ਅਚਾਰ ਹੀ
ਮਸਾਲਾ ਵਗੈਰਾ ਕਿੱਥੇ ਹੈ?
ਉਹ ਪਿਆ ਤੁਹਾਡੇ ਕੋਲ ਪਿੱਛੇ ਉਹ 'ਚ। ਮੈਂ ਤੁਹਾਨੂੰ ਖੋਲ੍ਹ ਕੇ ਦੇਵਾਂ, ਲੈ ਮੈਨੂੰ ਫੜਾ ਦਿਓ।
ਕੋਈ ਨਾ ਜੀ, ਖੋਲ੍ਹ ਲੈਂਦੇ ਹਾਂ। ਮਸਾਲਾ ਬਹੁਤ ਵਧੀਆ ਜੀ ਇਹ।
ਅੱਧਾ ਕੁ ਪੈਕੇਟ ਮਸਾਲੇ ਦਾ ਐਡ ਕੀਤਾ।
ਹਾਂਜੀ।
ਲਓ ਜੀ, ਇਸ ਤਰ੍ਹਾਂ ਜਿਹੜਾ ਮਿਕਸ ਕੀਤਾ ਗਾ ਮੰਮੀ ਨੇ ਸਮਾਨ, ਤਿਆਰ ਹੋ ਗਿਆ।
1 ਮਿੰਟ ਜੀ, ਆਪਾਂ ਭਰ ਕੇ ਦਿਖਾਉਣੇ ਆ ਨਿੰਬੂ ਕਿਵੇਂ ਭਰਨੇ।
ਬਸ ਇਹਨਾਂ ਨੂੰ ਫਿਲ ਕਰ ਲੈਣਾ।
ਬਸ ਆਪਾਂ ਨੇ ਮਿਕਸ ਕਰ ਲੈਣਾ ਇਹਨੂੰ ਬਹੁਤ ਵਧੀਆ। ਇਹਨਾਂ ਨੂੰ ਆਪਾਂ ਭਰਨਾ ਜੀ ਐਵੇਂ। ਐਵੇਂ ਭਰ ਕੇ ਆਪਾਂ ਨੇ।
ਡੱਬਾ ਕੋਈ ਨਾ ਲੈ ਲਾ, ਡੱਬਾ ਵੀ ਪਿਆ ਹੋਣਾ। ਸਿਰਕਾ ਵਗੈਰਾ ਨਹੀਂ ਪਾਉਂਦੇ ਹੁੰਦੇ ਇਹ 'ਚ?
ਨਹੀਂ ਜੀ, ਸਿਰਕਾ ਨਹੀਂ ਪੈਂਦਾ। ਅੱਛਾ। ਇਹ ਤਾਂ ਨੂਨ ਨਾਲ ਹੀ ਗਲ ਜਾਂਦੇ ਨੇ।
ਅੱਛਾ, ਅੱਛਾ।
ਆਹ ਜਿਹੜਾ ਮਸਾਲਾ ਪੈ ਗਿਆ, ਇਹ ਖਰਾਬ ਨਹੀਂ ਹੋਣ ਦਿੰਦਾ।
ਠੀਕ ਹੈ।
ਪਹਿਲਾਂ ਮੇਰੇ ਪਾਪਾ ਜੀ ਪਾਇਆ ਕਰਦੇ ਸੀ।
ਹਾਂ, ਉਹਨਾਂ ਦਾ ਵੀ ਕਹਿ ਦਿੰਦੇ ਸੀ ਬਾਪੂ ਦੇ ਹੱਥ ਦਾ ਅਚਾਰ ਖਰਾਬ
ਬਹੁਤ ਵਧੀਆ ਅਚਾਰ ਬਣਾਉਂਦੇ ਸੀ। ਪੇਠੇ ਦੀ ਦਾਲ ਵੀ ਬਹੁਤ ਵਧੀਆ ਬਣਾਉਂਦੇ ਸੀ ਉਹ।
ਅਸੀਂ ਤਾਂ ਕਦੇ ਖਾਧੀ ਨਹੀਂ ਸੀ।
ਮੈਂ ਖਾਧੀ ਹੋਈ ਹੈ ਬਹੁਤ ਵਾਰੀ।
ਅੱਛਾ। ਇਸ ਤਰ੍ਹਾਂ ਨਾਲ ਜਿਹੜੇ ਨਿੰਬੂ ਨੇ ਆਪਾਂ ਉਹਨਾਂ ਨੂੰ ਮਸਾਲੇ ਦੇ ਨਾਲ ਪੂਰਾ ਫਿਲ ਕਰਨਾ, ਭਰ ਲੈਣਾ। ਮੈਂ ਵੀ ਸਿੱਖ ਲਾਂ ਨਾ, ਕਦੇ ਪਾਉਣਾ ਪੈ ਜਾਂਦਾ। ਮੈਂ ਤਾਂ ਕਦੇ ਵੀ ਨਹੀਂ ਕੋਈ ਵੀ ਅਚਾਰ ਪਾ ਕੇ ਦੇਖਿਆ ਵੈਸੇ।
ਤੇ ਮੰਮੀ ਪਾਉਂਦੀ ਆ।
ਹਾਂ, ਮੰਮੀ ਪਾਉਂਦੀ ਆ। ਇਹ ਤਾਂ ਜਮੀ ਸੌਖਾ ਨਾ। ਸਾਡੇ ਤਾਂ ਕਈ ਵਾਰੀ ਪਾਇਆ ਵਾ ਮੰਮੀ ਨੇ ਵੀ, ਖਰਾਬ ਹੋ ਜਾਂਦਾ। ਮੈਂ ਤਾਂ ਕਈ ਉਦੋਂ ਹੁੰਦੇ ਸੀ ਪਾ ਕੇ, ਸ਼ਾਇਦ ਪਤਾ ਨਹੀਂ ਮਾਸੀ ਨੇ ਪਾਇਆ ਸੀ।
ਤੇਰੀ ਮਾਸੀ ਤਾਂ ਬਹੁਤ ਵਧੀਆ ਪਾਉਂਦੀ ਆ।
ਮਾਸੀ ਤੋਂ ਪਵਾਇਆ ਸੀ, ਹਾਂ, ਰਾਣੀ ਮਾਸੀ ਤੋਂ। ਉਹ ਅਚਾਰ ਨਹੀਂ ਖਰਾਬ ਹੋਇਆ ਹੈਗਾ ਸਾਡੇ ਤੋਂ। ਕਈ ਵਾਰੀ ਉਹ ਵੀ ਹੁੰਦਾ, ਕਿਸੇ ਦੇ ਹੱਥ ਗਿੱਲੇ ਗੁੱਲੇ ਹੱਥ ਲੱਗ ਜਾਂਦੇ ਨੇ ਨਾ।
ਪਾਣੀ ਵਾਲੇ ਹੱਥ ਨਹੀਂ।
ਪਾਣੀ ਵਾਲੇ ਹੱਥ ਲੱਗ ਜਾਂਦੇ ਨੇ, ਉਹਦੇ ਕਰਕੇ ਵੀ ਹੋ ਜਾਂਦਾ। ਅੱਧੇ ਆਪਾਂ ਮਿੱਠੇ ਪਾ ਲਾਂਗੇ, ਹਨਾ? ਥੋੜ੍ਹੇ ਜਿਹੇ ਪਾ ਲਾਂਗੇ ਮਿੱਠੇ ਤਾਂ। ਖੱਟਾ ਮਿੱਠਾ ਵਧੀਆ ਲੱਗਦਾ, ਮਿੱਠਾ ਵੀ ਵਧੀਆ ਲੱਗਦਾ। ਖੱਟਾ ਮਿੱਠਾ।
ਇਹ 'ਚ ਵੀ ਇੰਨਾ ਨਮਕ ਨਹੀਂ ਹੈ।
ਹਾਂ, ਠੀਕ ਹੈ, ਨਾਰਮਲ ਜਿਹਾ ਹੈਗਾ।
ਠੀਕ ਹੈ।
ਪਾਈਆ ਕੁ ਰੱਖ ਲੈਂਦੇ ਹਾਂ, ਪਾਈਆ ਕੁ ਦਾ ਮਿੱਠਾ ਪਾ ਲੈਣਾ ਹੈ ਨਾ। ਆਹ ਪਾਈਆ ਕੁ ਹੋਣਗੇ। ਲਓ ਜੀ, ਜਿਹੜਾ ਆਪਣਾ ਖੱਟਾ ਮਿੱਠਾ ਅਚਾਰ ਸੀ, ਉਹ ਵਾਲੇ ਨਿੰਬੂਆਂ ਦੀ ਆਪਾਂ ਫਿਲਿੰਗ ਕਰ ਦਿੱਤੀ ਆ। ਤੇ ਹੁਣ ਆਪਾਂ ਜਿਹੜਾ ਕੱਲਾ ਮਿੱਠਾ ਅਚਾਰ ਸੀਗਾ, ਉਹ ਬਣਾਉਂਦੇ ਆਂਗੇ। ਪਾਈਆ ਕੁ ਨਿੰਬੂਆਂ ਦਾ ਬਣਾਵਾਂਗੇ ਆਪਾਂ। ਤੇ ਮਿੱਠਾ ਅਚਾਰ ਵੀ ਵਧੀਆ ਲੱਗਦਾ, ਖੱਟਾ ਮਿੱਠਾ ਵੀ ਵਧੀਆ ਲੱਗਦਾ, ਸਾਰਾ ਸਵਾਦ ਲੱਗਦੇ ਹੁੰਦੇ ਨੇ ਇਹ। ਤੇ ਇਹਦੇ ਵਿੱਚ ਮੰਮੀ ਨੇ ਦੇਸੀ ਖੰਡ ਲਈ ਹੈਗੀ ਤੇ ਨਿੰਬੂ ਮਸਾਲਾ ਲਿਆ। ਇਹਦੇ ਵਿੱਚ ਆਪਾਂ ਜੀਰਾ ਨਹੀਂ ਐਡ ਕੀਤਾ, ਬਾਕੀ ਕਈ ਵਾਰੀ ਕਰ ਵੀ ਲੈਂਦੇ ਨੇ, ਕੋਈ ਕਰਦਾ ਵੀ ਨਹੀਂ ਹੈਗਾ।
ਆ ਲਓ ਜੀ, ਮਿੱਠਾ ਅਚਾਰ ਸ਼ੁਰੂ ਹੋ ਗਿਆ।
ਮਿੱਠਾ ਅਚਾਰ।
ਨਿੰਬੂ ਦਾ ਮਿੱਠਾ ਅਚਾਰ।
ਬਸ ਰੈਸਿਪੀ ਸੇਮ ਹੀ ਆ ਨਾ, ਇਹਦੇ ਵਿੱਚ ਵੀ ਫਿਲ ਕਰਨਾ, ਬਸ ਇਹਦੇ ਵਿੱਚ ਆਪਾਂ ਕੱਲਾ ਨਿੰਬੂ ਮਸਾਲਾ ਸੀਗਾ ਜਿਹੜਾ, ਉਹ ਐਡ ਕਰ ਲਿਆ ਤੇ ਦੇਸੀ ਖੰਡ ਐਡ ਕਰ ਲਈ। ਜੀਰਾ ਵੀ ਆਪਾਂ ਐਡ ਕਰ ਸਕਦੇ ਆਂਗੇ, ਬਟ ਅਸੀਂ ਨਹੀਂ ਕੀਤਾ।
ਆਹ ਮਿੱਠਾ ਅਚਾਰ ਹੈ ਜੀ।
ਇਹ ਆਪਾਂ ਥੋੜਾ ਘੱਟ ਹੀ ਪਾਵਾਂਗੇ, ਕਿਉਂਕਿ ਸਾਡੇ ਖੱਟਾ ਮਿੱਠਾ ਥੋੜਾ ਜ਼ਿਆਦਾ ਖਾਂਦੇ ਨੇ, ਮਿੱਠਾ ਘੱਟ ਖਾਂਦੇ ਨੇਗੇ। ਰੈਸਿਪੀ ਬਿਲਕੁਲ ਹੀ ਸੌਖੀ ਹੈ, ਹਨਾ। ਤੁਸੀਂ ਵੀ ਆਪਣੇ ਘਰੇ ਟਰਾਈ ਕਰਿਓ ਜੇਕਰ ਤੁਹਾਨੂੰ ਰੈਸਿਪੀ ਵਧੀਆ ਲੱਗੀ ਹੈ। ਹੁਣ ਤਾਂ ਮਤਲਬ ਟਾਈਮ ਹੀ ਹੈ, ਸੀਜ਼ਨ ਹੀ ਹੈ ਨਿੰਬੂ ਦੇ ਅਚਾਰ ਦਾ ਪਾਉਣ ਦਾ। ਇਸ ਤੋਂ ਬਾਅਦ ਤਾਂ ਨਿੰਬੂ ਮਿਲਣੇ ਮੁਸ਼ਕਿਲ ਹੋ ਜਾਣੇ, ਕਿਉਂਕਿ ਹੁਣ ਹੀ ਇੰਨੇ ਮਹਿੰਗੇ ਆਗੇ ਤੇ ਇਸ ਤੋਂ ਬਾਅਦ ਤਾਂ ਹੋਰ ਵੀ ਜ਼ਿਆਦਾ ਹਾਈ ਹੋ ਜਾਣਾ ਰੇਟ। ਇਸ ਵਾਰ ਤਾਂ ਨਿੰਬੂ ਊਂ ਵੀ ਘੱਟ ਹੀ ਮਿਲੇ ਨੇ। ਨਹੀਂ, ਆਏ ਸਾਲ ਕਿੰਨਾ ਨਿੰਬੂ ਪਾਣੀ ਪੀਂਦੇ ਆ, ਤੇ ਕੀ ਤਾਂ ਗਰਮੀ ਵੀ ਸੀ ਕੁਛ, ਹੁਣ ਵੀ ਨਿੰਬੂ ਘੱਟ ਹੀ ਆਏ ਨੇ, ਪਤਾ ਨਹੀਂ ਕੀ ਗੱਲ ਹੈ ਪਿੱਛੋਂ ਹੀ। ਪਤਾ ਨਹੀਂ ਮਹਿੰਗਿਆਂ ਕਰਕੇ ਲਈ ਨਹੀਂ ਹੈ ਨਾ ਕਿਸੇ ਨੇ ਐਤਕੀ।
ਆਏ ਤਾਂ ਬਥੇਰੇ ਨੇ, ਮਹਿੰਗੇ ਵਾਲੇ।
ਡੱਬੇ ਲੈ ਕੇ ਆਓ ਬੇਟੇ।
ਡੱਬੇ ਹੀ ਲਿਆਉਣੀ ਆ ਮੰਮੀ।
ਸਾਹਮਣੇ ਪਏ ਨੇ ਧੋਤੇ।
ਠੀਕ। ਅਚਾਰ, ਨਿੰਬੂ ਦਾ ਅਚਾਰ ਉਹ ਮੰਮੀ ਨੇ ਰੈਡੀ ਕਰ ਲਿਆ ਤੇ ਹੁਣ ਡੱਬਿਆਂ ਵਿੱਚ ਪਾ ਰਹੇ ਨੇ। ਕਿੰਨੇ ਟਾਈਮ ਤੱਕ ਬਣ ਜਾਂਦਾ ਮੰਮੀ ਇਹ?
ਇਹ ਤਾਂ ਜੀ ਲੱਗ ਜਾਂਦੇ ਨੇ, 3 ਮਹੀਨੇ ਤਾਂ ਲੱਗ ਹੀ ਜਾਂਦੇ ਨੇ ਗਲਣ ਤੇ।
3 ਮਹੀਨੇ?
ਹੂੰ, ਹੌਲੀ ਹੌਲੀ ਗਲਦਾ ਤਾਂ।
ਅੱਛਾ, ਨਹੀਂ ਰੱਖ ਤੈਨੂੰ ਕਿੰਨਾ ਮਰਜ਼ੀ ਟਾਈਮ ਲੈ, ਉਨੀ ਸਵਾਦ ਬਣਦਾ।
ਹਾਂ, ਰੱਖਦਾ ਚਾਹੇ 2 ਸਾਲ ਰਹੋ।
ਉਨੀ ਸਵਾਦ ਬਣੀ ਜਾਂਦਾ।
ਕਿੰਨਾ ਮਰਜ਼ੀ ਚ ਰੱਖੋ, ਪਰ ਆਏਗਾ ਵੀ ਗਲਦਾ ਹੌਲੀ ਹੌਲੀ ਹੁੰਦਾ ਹੈ। ਨੂਨ ਨਾਲ ਹੀ ਗਲੂਗਾ ਨਾ।
ਹਾਂ, ਵੀ ਮਹੀਨੇ ਕੁ ਤੱਕ ਤਾਂ ਊਂ ਤਾਂ ਤਿਆਰ ਹੋਣ ਲੱਗ ਜਾਂਦਾ, ਉਹ ਜਿੰਨਾ ਗਲਦਾ ਉਨੀ ਸਵਾਦ ਬਣ ਜਾਂਦਾ ਹਨਾ।
ਹਾਂਜੀ,
ਲਓ, ਇਹ ਸੀ ਆਪਣਾ ਖੱਟਾ ਜਿਹੜਾ ਨਿੰਬੂ ਦਾ ਅਚਾਰ ਸੀ। ਜਿਹੜਾ ਮਸਾਲਾ ਬਚਿਆ ਸੀਗਾ ਉਹ ਮੰਮੀ ਨੇ ਉੱਪਰ ਹੀ ਭੁੱਕਤਾ ਇਹਦੇ, ਜਿਹੜਾ ਵੀ ਬਚ ਗਿਆ ਸੀਗਾ ਉਹ ਉੱਪਰ ਹੀ ਭੁੱਕ ਦਿੱਤਾ। ਇਹਦੇ ਨਾਲ ਮੰਮੀ ਕਿਵੇਂ ਵੀ ਵਧੀਆ ਗਲ, ਵਧੀਆ ਮਸਾਲਾ ਜਿਹਾ ਹੋ ਜਾਂਦਾ ਹਨਾ।
ਇਹਦਾ ਹਾਂਜੀ ਹਾਂ, ਇਹਦੇ ਨਾਲ ਖਰਾਬ ਨਹੀਂ ਹੁੰਦਾ ਨਾਲ ਤਾਂ, ਉੱਲੀ ਵਗੈਰਾ ਨਹੀਂ ਲੱਗਦੀ।
ਠੀਕ ਹੈ, ਵੀ ਜਿਹੜਾ ਬਚਿਆ ਹੁੰਦਾ ਉੱਪਰ ਹੀ ਭੁੱਕ ਦੇਵੇ।
ਕਈ ਵਾਰ ਨਿੰਬੂ ਚ ਘੱਟ ਪੈ ਜਾਂਦਾ, ਫਿਰ ਉੱਪਰ ਉੱਪਰ ਭੁੱਕ ਜਾਂਦਾ।
ਚਲੋ।
ਆਹ ਹੁਣ ਆ ਗਿਆ ਮਿੱਠਾ ਆਪਣਾ। ਜ਼ਿਆਦਾਤਰ ਲੋਕ ਜੀ ਮਿੱਠਾ ਅਚਾਰ ਖਾਂਦੇ ਨੇ ਹੁਣ,
ਮਿੱਠਾ ਖਾਂਦੇ ਨੇ? ਅਸੀਂ ਤਾਂ ਖੱਟਾ ਮਿੱਠਾ ਵੱਧ ਖਾਂਦੇ ਸੀਗੇ।
ਮਿੱਠਾ ਖਾਂਦੇ ਨੇ ਨਾ, ਜ਼ਿਆਦਾ ਜੀ ਮਿੱਠਾ ਖਾਂਦੇ ਨੇ। ਚੱਕੋ ਜੀ, ਇਹ ਵੀ ਆਪਾਂ ਨੇ ਉੱਪਰ ਹੀ ਭੁੱਕਤਾ, ਇਹਦੇ ਨਾਲ ਗਲ ਜੂਗਾ ਇਹ।
ਅਸੀਂ ਤਾਂ ਉੱਥੇ ਮਿੱਠਾ ਖਾਂਦੇ ਹਾਂ ਵੱਧ। ਵੀ ਜਿਹੜਾ ਵੀ ਮਸਾਲਾ ਚੱਲ ਕਈ ਵਾਰੀ ਆਪਾਂ ਤੋਂ ਵੱਧ ਵੀ ਹੋ ਜਾਂਦਾ ਹਨਾ, ਉਹ ਸਾਰਾ ਉੱਪਰ ਹੀ ਵਿੱਚ ਹੀ ਮਿਕਸ ਹੋ ਜਾਂਦਾ।
ਕੋਈ ਚੱਕਰ ਨਹੀਂ ਇਹਦਾ ਤਾਂ ਵਿੱਚ ਮਿਕਸ ਹੋ ਜਾਂਦਾ।
ਜਿਉਂ ਜਿਉਂ ਗਲੂਗਾ ਤਿਉਂ ਤਿਉਂ ਵਧੀਆ ਜ਼ਿਆਦਾ ਟੇਸਟੀ ਬਣਦਾ ਇਹ।
ਚੱਕੋ ਜੀ, ਇਹ ਮਿੱਠਾ ਅਚਾਰ ਹੈ। ਚਲੋ ਜੀ ਦੇਖੋ, ਇਹ ਤਾਂ ਵਿੱਚ ਹੀ ਮਿਕਸ ਹੋ ਗਿਆ। ਆ ਲਓ ਜੀ, ਅਚਾਰ ਤਿਆਰ ਹੈ ਖੱਟਾ ਮਿੱਠਾ। ਸਤਿ ਸ੍ਰੀ ਅਕਾਲ ਜੀ। ਖੱਟਾ ਮਿੱਠਾ ਅਚਾਰ ਬਣਾਉਣ ਲਈ ਤੁਸੀਂ ਵੀ ਜ਼ਰੂਰ ਆਪਦੇ ਘਰੇ ਟਰਾਈ ਕਰਿਓ, ਘਰੇ ਬਣਾ ਕੇ ਦੇਖਿਓ, ਬਹੁਤ ਆਸਾਨ ਤਰੀਕਾ ਹੈ। ਜੇ ਤੁਹਾਨੂੰ ਇਹ ਖੱਟੇ ਮਿੱਠੇ ਅਚਾਰ ਦੀ ਰੈਸਪੀ ਵਧੀਆ ਲੱਗੀ, ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬਰ ਤੇ ਲਾਈਕ ਕਮੈਂਟ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਆਹ ਅਸੀਸ ਦੀ ਹੈ ਬਿੱਲੀ, ਇਹ ਉਰੇ ਹੀ ਰਹਿੰਦੀ ਹੈ। ਛੋਟੀ ਜਿਹੀ ਹੁੰਦੀ ਸੀ ਅਸੀਸ। 7 ਬੱਚੇ ਨੇਗੇ ਇਹਦੇ। ਕਿਵੇਂ ਝਾਕਦੀ ਹੈ ਦੇਖੀ, ਆ ਜਾ। ਹੈਲੋ। ਅੱਖਾਂ ਜੀਆਂ ਤੋਂ ਡਰ ਲੱਗਦਾ। ਇਹ ਦੁੱਧ ਚੱਕ ਲੈ ਭੱਜ ਕੇ।
ਹਟ ਹਟ ਜਾਓ, ਚਲਾਓ। ਇਹ ਦੇਖੋ ਸ਼ੀਸ਼ਾ, ਦੇਖੋ ਇਸਕੋ, ਇਹ ਆਓ ਦੇਖੀ, ਦੇਖੋ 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 ਦੇਖੋ, ਇਹ ਦੇਖੋ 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 ਦੇਖੋ, ਓਏ ਦੇਖੋ, ਦੇਖੋ, ਓਏ, ਦੇਖੋ, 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 ਦੇਖੋ।
ਦੋਵੇਂ ਨਾਨੀ ਦੋ ਤੀ ਹਿੰਦੀ ਬੋਲਣ ਲੱਗ ਜਾਂਦੀਆਂ ਨੇ ਵਿੱਚੇ। ਉਹ ਭੱਜ ਗਈ।
ਉਹ ਭੱਜ ਗਈ ਓਏ, ਸ਼ੀਸ਼ ਦੀ ਪਿੰਡ। ਸ਼ੀਸ਼। ਓਏ ਦੇਖੋ। ਓਏ ਦੇਖੀ ਸ਼ੀਸ਼। ਓਏ, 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 ਓਏ।
ਇਹ ਖੜਾਈ ਜਾਊਗਾ ਨਾ ਸਾਰਾ ਦਿਨ ਤੈਨੂੰ। ਤਾਂ ਹੀ ਤਾਂ ਜੀ ਲਾ ਲੈਂਦੀ ਹੈ ਇਹ। ਮੈਂ ਮੇਰੇ ਨਾਲ ਸਾਰਾ ਦਿਨ ਖੇਡੀ ਜਾਵੇ। ਚਲੋ ਜੀ।
ਬਾਏ ਸ਼ੀਸ਼।
ਦੁੱਧ ਲੈਣ ਜਾਂਦੇ ਹੋ?
ਦੁੱਧ ਲੈ ਕੇ ਆ ਰਹੇ।
ਚਲ। ਸੋ ਇਹ ਸੀ ਜੀ ਆਪਣਾ ਅੱਜ ਦਾ ਬਲੌਗ, ਤੇ ਜਿਸ ਦੇ ਵਿੱਚ ਆਪਾਂ ਤੁਹਾਨੂੰ ਨਿੰਬੂ ਦੇ ਅਚਾਰ ਦੀ ਰੈਸਿਪੀ ਸ਼ੇਅਰ ਕੀਤੀ ਹੈਗੀ। ਤੇ ਇਸ ਅਚਾਰ ਨੂੰ ਥੋੜੇ ਦਿਨਾਂ ਬਾਅਦ ਮਤਲਬ ਹਿਲਾਉਂਦੇ ਰਹਿਣਾ ਚਾਹੀਦਾ ਹੈਗਾ, ਮੰਮੀ ਨੇ ਦੱਸਿਆ ਸੀਗਾ, ਉਹ ਪਹਿਲਾਂ ਵੀਡੀਓ 'ਚ ਦੱਸਣਾ ਭੁੱਲ ਗਏ ਵੀ ਥੋੜੇ ਦਿਨਾਂ ਬਾਅਦ ਹਿਲਾਉਂਦੇ ਰਹੋ ਇਹਨੂੰ, ਤਾਂ ਕਿ ਇਸ ਨੂੰ ਜਿਹੜੀ ਉੱਲੀ ਆ ਉਹ ਨਾ ਲੱਗੇ। ਅਸੀਸ ਵੀ ਉੱਠੇ ਹੀ। ਬਿੱਲੀ ਆ ਗਈ। ਕਿੱਥੇ ਤੇਰੀ ਬਿੱਲੀ? ਹਾਂ, ਉਹ ਆ ਗਈ ਬਿੱਲੀ। ਕਿਹਦੀ ਬਿੱਲੀ ਆ ਉਹ? ਮੈਂ ਦਿਖਾਇਆ ਸੀ, ਤੇਰੀ ਹੈ? ਉੱਠਣ ਸਾਰ ਬਿੱਲੀ। ਸੋ ਜੇਕਰ ਤੁਹਾਨੂੰ ਇਹ ਰੈਸਿਪੀ ਵਧੀਆ ਲੱਗੀ ਤਾਂ ਤੁਸੀਂ ਵੀ ਜ਼ਰੂਰ ਟਰਾਈ ਕਰਿਓ, ਜਿਸ ਤਰ੍ਹਾਂ ਕਿ ਮੰਮੀ ਨੇ ਕਿਹਾ ਹੈਗਾ। ਤੇ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ ਜੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਣੋ ਹੈ।